ਹਾਂਜੀ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਸਾਰਿਆਂ ਦਾ। ਇੱਕ ਵਾਰ ਫਿਰ ਤੋਂ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਣ ਬਹੁਤ ਵਧੀਆ ਹੋਵੋਗੇ। ਸੋ ਟਾਈਮ ਮਾਰਨਿੰਗ ਦਾ ਸਾਢੇ ਤਿੰਨ ਦਾ ਹੋ ਚੁੱਕਿਆ ਤੇ ਆਪਾਂ ਆਪਣੇ ਹੋਟਲ ਤੋਂ ਨਿਕਲ ਰਹੇ ਹਾਂ, ਚੈੱਕ ਆਊਟ ਕਰ ਰਹੇ ਹਾਂ ਆਪਾਂ। ਸਾਰੇ ਜਾਣੇ ਰੈਡੀ ਨੇ ਆਪਣੇ ਆਪਣੇ ਲਗੇਜ ਲੈ ਕੇ। ਇਹ ਆਪਣਾ ਹੋਟਲ ਗੈਲੈਕਸੀ। ਸੋ ਚਲੋ ਜੀ, ਹੁਣ ਮਿਲਦੇ ਹਾਂ ਆਪਾਂ ਸਿੱਧਾ ਤੁਹਾਨੂੰ ਗੱਡੀ 'ਚ ਜਾ ਕੇ। ਥੋੜੀ ਸੈਟਿੰਗ ਆਪਾਂ ਕੱਲ ਕਰਤੀ ਸੀ, ਕੁਝ ਕੁ ਦੇਖਦੇ ਹਾਂ ਕੀ ਸੈੱਟ ਕਰਨ ਵਾਲਾ। ਚਲੋ ਲਓ ਵੀ, ਮਾਰਨਿੰਗ ਮਾਰਨਿੰਗ ਇੱਕ ਆਹ ਫਾਇਦਾ ਹੋ ਜਾਣਾ ਕਿ ਗੱਡੀ ਈਜ਼ੀਲੀ ਨਿਕਲ ਜਾਣੀ ਹੈ, ਕਿਉਂਕਿ ਦਿਨ ਦੇ ਟਾਈਮ ਇਹ ਸਾਰੀ ਪਾਰਕਿੰਗ ਇੱਥੇ ਭਰ ਜਾਂਦੀ ਆ। ਕਿਉਂਕਿ ਜਿਹੜੀ ਆਪਾਂ ਹੋਟਲ 'ਚ ਰਹੇ ਸੀ, ਇਹ ਦਸ ਮੰਜ਼ਲੀ ਇਮਾਰਤ ਆ, ਦਸਵੀਂ ਮੰਜ਼ਿਲ ਤੇ ਹੋਟਲ ਆ। ਫਿਰ ਇੱਥੇ ਕੋਈ ਕੰਮ ਵਗੈਰਾ ਲਈ ਆਉਂਦੇ ਹੋਣਗੇ ਲੋਕ, ਤਾਂ ਕਰਕੇ ਇੱਥੇ ਗੱਡੀਆਂ, ਮੋਟਰਸਾਈਕਲ, ਸਕੂਟਰ ਬਹੁਤ ਹੋ ਜਾਂਦੇ ਆ। ਚਲੋ ਵੀ, ਹੁਣ ਆਪਾਂ ਸਮਾਨ ਸੈੱਟ ਕਰਕੇ ਲਗਾਈਏ ਤੇ ਹੁਣ ਗੱਡੀ 'ਚ ਬਹਿ ਕੇ ਮਿਲਦੇ ਆ ਤੁਹਾਨੂੰ। ਲਓ ਜੀ, ਆਪਾਂ ਨਿਕਲ ਚੁੱਕੇ ਹਾਂ ਹੋਟਲ ਤੋਂ ਤਿੰਨ ਵੱਜ ਕੇ ਚੁਰੰਜਾ ਮਿੰਟ ਤੇ। ਉਹ ਟਾਰਗੇਟ ਜਿਹਾ ਸਾਡਾ ਸਾਢੇ ਤਿੰਨ ਤੋਂ ਚਾਰ ਦਾ ਸੀਗਾ, ਨਿਕਲ ਗਏ ਆਪਾਂ ਸਹੀ ਟਾਈਮ ਨਾਲ। ਤੇ ਗੱਡੀ ਆਪਣੀ ਪਿੱਛੋਂ ਪੂਰੀ ਫੁੱਲ ਹੋ ਚੁੱਕੀ ਆ ਤੇ ਦਿਖ ਵੀ ਨਹੀਂ ਰਿਹਾ ਹੈਗਾ ਕੁਝ, ਸਾਰੀ ਭਰੀ ਹੋਈ ਆ ਪਿੱਛੋਂ। ਆ ਬੈਗ ਵਗੈਰਾ ਸਾਡੇ ਸਾਰੇ ਉੱਪਰ ਨੇ। ਚਲੋ ਫਿਰ ਹੁਣ ਆਪਾਂ ਮਾਰਨਿੰਗ, ਮਤਲਬ ਇਹ ਆ ਕਿ ਆਪਾਂ ਨੂੰ ਟ੍ਰੈਫਿਕ ਨਹੀਂ ਜ਼ਿਆਦਾ ਮਿਲੂਗਾ ਤੇ ਆਪਾਂ ਟਾਈਮ ਜਿਹਦੇ ਨਾਲ ਹੋਟਲ 'ਚ ਪਹੁੰਚ ਕੇ ਰੈਸਟ ਕਰ ਸਕਦੇ ਆ ਕੱਲ ਦੇ ਸਫ਼ਰ ਦੇ ਲਈ, ਕਿਉਂਕਿ ਕੱਲ ਆਪਾਂ ਘਰ ਪਹੁੰਚ ਜਾਣਾ ਫਿਰ।
ਇਹਦਾ ਸਾਲੀ ਹੈ ਕਿਹੜੀ ਆ?
ਵੀ ਸੱਤ ਵੱਜ ਗਏ ਤੁਰਿਆਂ ਨੂੰ ਸਾਨੂੰ। ਕਿੰਨੇ ਘੰਟੇ ਹੋ ਗਏ? ਤਿੰਨ ਘੰਟੇ ਹੋ ਗਏ, ਮਤਲਬ ਚਾਰ, ਪੰਜ, ਛੇ, ਸੱਤ, ਤਿੰਨ ਘੰਟੇ ਹੋ ਗਏ ਤੁਰਿਆਂ ਨੂੰ। ਤੇ ਮੈਂ ਤਾਂ ਪੈ ਵੀ ਗਈ ਸੀ, ਪਰ ਨੀਂਦ ਹੀ ਨਹੀਂ ਆਈ ਹੈਗੀ, ਪਤਾ ਹੀ ਨਹੀਂ ਕੀ ਇੰਨੀ ਥਕਾਵਟ ਹੋ ਗਈ ਨਾ। ਮਾਰਨਿੰਗ ਦਾ ਤੁਰਨਾ ਬਹੁਤ ਔਖਾ ਦੂਰ ਦਾ ਸਫ਼ਰ। ਹੁਣ ਫਟਾਫਟ ਇਹ ਆ ਵੀ ਕਿ ਜਿੱਥੇ ਆਪਾਂ ਪਹੁੰਚਣਾ ਉੱਥੇ ਪਹੁੰਚੀਏ, ਹੋਟਲ ਲਈਏ ਤੇ ਫਿਰ ਕਰੀਏ ਰੈਸਟ। ਆਪਾਂ ਮੈਨੂੰ ਲੱਗਦਾ ਅਹਿਮਦਾਬਾਦ ਦੇ ਨੀਅਰ ਅਬਾਊਟ ਪਹੁੰਚ ਗਏ।
ਜੋ ਕਹਿ ਰਹੇ ਨੇ ਬੰਦੇ ਆਪਣੇ ਨਾਲ।
ਅਹਿਮਦਾਬਾਦ।
ਅਹਿਮਦਾਬਾਦ, ਜਿੱਧਰ ਰਾਤ ਕੱਲ ਕੱਲ ਦੁਪਹਿਰ ਟਾਈਮ ਪਲੇਨ ਕ੍ਰੈਸ਼ ਹੋਇਆ, ਅਸੀਂ ਉੱਥੇ ਆ ਗਏ। ਇੱਧਰ ਕਿਤੇ ਏਅਰਪੋਰਟ ਰਹਿ ਗਿਆ ਉਹ। ਤੇ ਬਾਕੀ ਇੱਥੇ ਮੈਡੀਕਲ ਕਾਲਜ ਹੈਗੇ ਵੀ ਬਹੁਤ ਨੇ, ਆਪਾਂ ਪਿਛਲੀ ਵੀਡੀਓ ਤੁਹਾਨੂੰ ਆਉਂਦੇ ਹੋਏ ਵੀ ਦਿਖਾਏ ਨੇ। ਬਹੁਤ ਕਾਲਜ, ਹਸਪੀਟਲ ਬਹੁਤ ਜ਼ਿਆਦਾ ਨੇ ਇੱਥੇ, ਮੈਡੀਕਲ ਲਾਈਨ ਜ਼ਿਆਦਾ ਹੈ ਇੱਧਰ। ਤੇ ਸਾਡੇ ਵੀ ਬੱਚੇ ਜੇ ਕਾਬਲ ਜੇ ਨਿਕਲੇ, ਮੈਡੀਕਲ ਲਾਈਨ 'ਚ ਇੱਧਰ ਪੜਨ ਭੇਜਾਂਗੇ ਉਹਨਾਂ ਨੂੰ। ਬਹੁਤ ਵਧੀਆ ਪੜ੍ਹਾਈ ਆ ਬਈ ਇੱਧਰ। ਨਹੀਂ, ਇੱਕ ਗੱਲ ਦੇਖੀ ਅਸੀਂ, ਮਤਲਬ ਇੱਥੇ ਨਾ ਲੋਕ ਜ਼ਿਆਦਾ ਫਾਲਤੂ ਚੀਜ਼ਾਂ ਤੇ ਪੈਸਾ ਨਹੀਂ ਲਾਉਂਦੇ ਹੈਗੇ। ਤੇ ਜਿਵੇਂ ਵੀ ਮੰਨ ਲਓ ਤੁਸੀਂ ਜਵਾਕਾਂ ਨੂੰ ਖੇਡਾਂ ਖੂਡਾਂ ਦੀ ਦੁਕਾਨ ਵੀ ਨਹੀਂ ਲੱਭੀ ਸਾਨੂੰ, ਉਹ ਵੀ ਅਸੀਂ ਨੇੜੇ ਜੇ ਜਾ ਕੇ ਆਪਣੇ ਵੱਲੀ ਲੈਣੀਆਂ ਨੇ, ਉੱਥੇ ਦੇਖਿਓ ਦੁਕਾਨ ਦੇ ਨਾਲ ਦੁਕਾਨ। ਤੇ ਬਾਕੀ ਹੋਰ ਗੱਲ ਰਹੀ ਵੀ ਮੋਟਰਸਾਈਕਲ ਸਕੂਟਰ ਜੇ ਨਾਲ ਸਾਰੀ ਜਾਂਦੇ ਨੇ, ਸਕੂਟਰੀਆਂ ਨਾਲ ਬਹੁਤ ਜ਼ਿਆਦਾ ਆ, ਗੱਡੀ ਘੱਟ ਆ, ਟਾਮੀ ਟੱਲੀ ਜੀ ਆ। ਤੇ ਪੜ੍ਹਾਈ ਤੇ ਪੈਸਾ ਲਾਉਂਦੇ ਆ ਵਧੀਆ ਇੱਧਰ। ਤੇ ਬਾਕੀ ਇੱਕ ਗੱਲ ਸਾਨੂੰ ਹੋਰ ਵਧੀਆ ਲੱਗੀ ਵੀ ਕੱਲ ਸਾਨੂੰ ਜਿਹੜਾ ਪਤਾ ਲੱਗਿਆ ਵੀ ਇੱਧਰ ਵਾਈਨ, ਅਲਕੋਹਲ, ਮਤਲਬ ਇਹਦਾ ਸ਼ਰਾਬ ਵਗੈਰਾ ਸਾਰਾ ਕੁਝ ਬੈਨ ਆ, ਕੋਈ ਤੁਹਾਨੂੰ ਠੇਕਾ ਨਹੀਂ ਮਿਲੂ, ਕੁਝ ਨਹੀਂ ਮਿਲੂਗਾ। ਬਹੁਤ ਵਧੀਆ ਲੱਗੀ। ਕਾਸ਼ ਆਪਣੇ ਇਹ ਚੀਜ਼ ਹੋ ਜਾਵੇ। ਗੌਰਮੈਂਟ ਦੇ ਹੱਥ ਆ, ਉਹ ਕਰ ਸਕਦੀ ਆ, ਪਰ ਆਪਣੀ ਗੌਰਮੈਂਟ ਨੂੰ ਠੇਕਿਆਂ ਤੋਂ ਠੇਕੇ ਮਿਲਦੇ ਨੇ, ਫਿਰ ਉਹਨਾਂ ਨੂੰ ਕਮਾਈ ਆ ਸੁੱਕੀ, ਹਨਾ, ਉਹਨਾਂ ਨੇ ਕਿੱਥੇ ਕਰਨਾ। ਪਰ ਇੱਧਰ ਬਿਲਕੁਲ ਨਹੀਂ ਹੈਗਾ। ਇਹ ਕਹਿੰਦੇ ਵੀ ਜੇ ਜਿਹੜਾ ਕੋਈ ਪੀਂਦਾ ਵੀ ਪੀਂਦਾ ਵੀ ਹੈ, ਚਲੋ ਕੋਈ ਪੀਂਦਾ ਹੋ, ਦੋ ਨੰਬਰ 'ਚ ਜ਼ਰੂਰ ਹੁੰਦੀ ਹੈ। ਕਿਉਂਕਿ ਜਦੋਂ ਅਸੀਂ ਆਏ ਸੀ ਨਾ, ਸਾਡੇ ਐਂਟਰ ਕਰਨ ਲੱਗੇ ਅਸੀਂ ਗੁਜਰਾਤ ਦੇ ਵਿੱਚ, ਤਾਂ ਬੈਗ ਵਗੈਰਾ ਚੈੱਕ ਹੋਏ ਸੀ, ਸਾਰੇ ਓਪਨ ਕਰਕੇ ਚੈੱਕ ਕੀਤੇ ਸੀ ਉਹਨਾਂ ਨੇ, ਸਾਰਾ ਕੱਪੜਾ ਸਭ ਕੁਝ, ਕੋਈ ਵੀ ਮਤਲਬ ਨਸ਼ੇ ਵਾਲਾ ਪਦਾਰਥ ਕੋਈ ਨਹੀਂ ਹੈਗਾ ਇੱਧਰ, ਠੇਕਾ ਵਗੈਰਾ ਕੋਈ ਨਹੀਂ ਮਿਲੂਗਾ ਤੁਹਾਨੂੰ, ਆਪਦੀ ਅਰੇਂਜ ਕਰਕੇ ਆਇਓ। ਕੀ ਨਹੀਂ ਆਉਣਾ ਹੈ,
ਰੇਂਜ ਕੀ ਕਰਨਾ, ਉਹਨਾਂ ਘੇਰ ਲੈਣੀ ਆ।
ਘੇਰ ਲੈਣੀ ਆ, ਉੱਥੋਂ ਹੀ ਵਾਪਸ ਜਾਵੇ ਤੁਹਾਨੂੰ ਫਾਈਨ। ਸੋ ਮਤਲਬ ਮੇਨ ਮੁੱਕ ਦੀ ਗੱਲ ਇਹ ਆ ਵੀ ਬਹੁਤ ਵਧੀਆ ਸਿਸਟਮ ਲੱਗਿਆ ਤਾਂ ਬਈ ਮੈਨੂੰ। ਬਾਕੀ ਜਿੱਦਾਂ ਚਲੋ ਬਾਕੀ ਇੱਕ ਹੋਰ ਵੀਡੀਓ ਆਪਣੀ ਆਊਗੀ, ਉਹਦੇ ਵਿੱਚ ਦੱਸਦੇ ਆ ਬਾਕੀ ਗੱਲਾਂ। ਪਹਿਲਾਂ ਮੈਂ ਅਹਿਮਦਾਬਾਦ ਦੇਖ ਲਵਾਂ। ਲਓ ਵੀ ਆਪਾਂ ਰਸਤੇ ਦੇ ਵਿੱਚ ਰੁਕੇ ਆ ਤੇ ਆਪਾਂ ਸੋਚਿਆ ਕਿ ਚਲੋ ਥੋੜਾ ਜਿਹਾ ਬ੍ਰੇਕਫਾਸਟ ਕਰ ਲਈਏ। ਪਹਿਲਾਂ ਅਸੀਂ ਲੱਸੀ ਪੀਣੀ ਸੀ, ਰਜਵਾੜੀ ਲੱਸੀ, ਤੇ ਫਿਰ ਸਾਨੂੰ ਸੈਂਡਵਿਚ ਦੇ ਗਏ ਤੇ ਅਸੀਂ ਕਿਹਾ ਚਲੋ ਸੈਂਡਵਿਚ ਖਾਂਦੇ ਆ ਤੇ ਨਾਲ ਆਪਾਂ ਕੋਕ ਲਿਆ, ਕਿਉਂਕਿ ਇੱਧਰ ਕੌਫੀ ਚਾਹ ਕੁਝ ਵੀ ਮਿਲਦਾ ਆ ਤਾਂ ਬਹੁਤ ਛੋਟਾ ਕੱਪ ਆ, ਮਤਲਬ ਸਿਰਫ ਦੋ ਇੰਚ ਦਾ ਕੱਪ ਹੁੰਦਾ ਉਹ, ਇੰਨਾ ਕੁ ਕੱਪ ਆ। ਸੋ ਆਪਣੇ ਸੈਂਡਵਿਚ ਭਰਪੂਰ ਮਾਤਰਾ ਦੇ ਵਿੱਚ ਹੁਣ ਖਾਣੇ ਦੇਖੋ ਕਿਵੇਂ ਨੇ।
ਲੋ ਵੀ ਹੋਟਲ ਤੋਂ ਤੁਰਨ ਤੋਂ ਬਾਅਦ ਆਪਾਂ ਅਹਿਮਦਾਬਾਦ ਵੀ ਕ੍ਰਾਸ ਕਰ, ਐਕਸੀਡੈਂਟ ਵਗੈਰਾ ਹੋਇਆ ਪਿਆ।
ਸਹੀ ਗੱਲ ਆ, ਲੈ ਫੇਰ ਨਾ ਕੰਟਰੋਲ ਚ ਆ ਗਏ ਇਹ।
ਹਾਂ, ਗੱਡੀ ਦਾ ਐਕਸੀਡੈਂਟ ਹੋਇਆ ਪਿਆ।
ਗੱਡੀਆਂ ਦਾ ਹੋਇਆ, ਇੱਕ ਦੂਜੇ ਬ੍ਰੇਕ ਵੱਜੇ ਹੋਏ ਆ।
ਹੂੰ
ਹੂੰ
ਤੇਜ਼ ਹੋਣਗੀਆਂ ਜੀ।
ਹੂੰ, ਪਿੱਛੋਂ ਆ ਕੇ ਵੱਜੀ।
ਹਮ, ਇੱਕ ਪਹਿਲਾ ਚਾਂਸ ਹੋਇਆ ਸੀਗਾ ਮੋਟਰਸਾਈਕਲ ਵਾਲੇ ਦਾ ਸੀਗਾ, ਦੋ ਐਕਸੀਡੈਂਟ ਦੇਖ ਲਏ ਅਸੀਂ।
ਹੂੰ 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 ਹਾਂ।
ਪਤਾ ਨਹੀਂ ਬਚਤ ਰਹਿ ਗਈ ਹੋਵੇ, ਨਹੀਂ ਏਅਰ ਬੈਗ ਖੁੱਲ ਗਏ।
ਹੂੰ, ਦੋ ਤਿੰਨ।
ਦੋ ਗੱਡੀਆਂ, ਤਿੰਨ ਗੱਡੀਆਂ ਨੇ ਜੀ।
ਹਾਂ ਹਾਂ।
ਤਿੰਨ ਗੱਡੀਆਂ ਦਾ।
ਲਓ ਵੀ ਆਪਾਂ ਫੇਰ ਰੁਕਿਆ ਇੱਥੇ ਜਿੱਥੇ ਆਪਾਂ ਰਜਵਾੜੀ ਲੱਸੀ ਖਾਧੀ ਸੀ।
ਆਈਏ ਆਈਏ।
ਲੱਸੀ ਹਮਾਰੇ ਲੱਸੀ ਪੀਤੇ ਹੈ ਜਹਾਂ ਲੱਸੀ ਖਾਤੇ ਹੈ। ਸੋ ਫੇਰ ਲੈਣ ਚੱਲੇ ਆਪਾਂ ਲੱਸੀ।
ਛੇ ਦੇ ਦੇ।
ਨਹੀਂ, ਪਹਿਲਾਂ ਇਹਨੂੰ ਕੀ ਕਰਨਾ ਆ?
ਛੇ ਦੇ ਦੇ।
इसको हिलाने का,
ਅੱਛਾ, ਓਕੇ
ਹੂੰ
मिक्स हो जानी चाहिए और बाद में डालने का ड्राई फ्रूट और फिर खाने का।
ਓਕੇ ਓਕੇ, ठीक है।
जितना आराम से खाएंगे इतना ज़्यादा मजा आएगा खाने का।
ਹੂੰ
हाँ, बहुत अच्छी लगी। हमारा ब्रेकफास्ट ही हो गया था एक तरह का जे खा के।
हाँ हाँ हाँ।
ਛੇ ਦੇ ਦੋ।
ठीक, ले लो।
हम जब बाबड़ी बैठे पानी को खिला
कितने का?
चार सौ साठ रुपये के जी है। एक आप खाओ, दिल खुश हो जाएगा।
देखो।
काला फिर कहेंगे खाया।
हम्म हुआ।
हाँ, ਲੈ ਲਈ ਹੋ ਗਈ।
એમાં પૂછ લો બીજો નહીં આવે।
ਅਸੀਂ ਲੱਸੀ ਵੀ ਲੈ ਲਈ, ਚਾਕਲੇਟ ਵੀ ਲੈ ਲਏ ਤੇ ਇੱਕ ਅਸੀਂ
ਤਿੰਨ ਸੌ ਤਿੰਨ ਸੌ ਕਿੰਨੇ ਦੀ ਹੋ ਗਈ ਸੀ ਉਹ?
કતરા દુએ ખબર હે?
ਮਠਿਆਈ ਲਈ ਹੈ ਇੱਥੋਂ ਦੀ।
ના ના, કતરા નંગ દુએ
ਜਿੱਦਾਂ ਦਾ ਆਪਣੇ ਖੋਆ ਹੁੰਦਾ ਉਦਾਂ ਦੀ ਮਠਿਆਈ ਆ।
આખો બોક્સ ઢબલા ભરી ગયા બેટા ઉભા
ਖਾਣੀ ਪਊਗੀ ਇਹ, ਨਹੀਂ ਖਰਾਬ ਹੋ ਜਾਣਾ ਇਹਨੇ।
ਖਾਧੀ ਜਾਂਦੀ ਆ।
ਆ ਚਾਕਲੇਟ ਦੇ ਪੈਸੇ ਲਵਾ ਲਿਓ ਵਿੱਚ।
બધા બાજુ લગા દો।
ਉਹ ਵੀ ਲੱਸੀ ਆਪਾਂ ਲੈ ਲਈ, ਰਜਵਾੜੀ ਲੱਸੀ। ਉਦੋਂ ਤਾਂ ਆਪਾਂ ਸਿੱਧਾ ਡਰਾਈ ਫਰੂਟ ਪਾ ਕੇ ਉਹਨੂੰ ਖਾ ਲਿਆ ਸੀ ਤੇ ਹੁਣ ਆਪਾਂ ਮੈਂ ਪ੍ਰੋਸੈਸ ਪੁੱਛ ਕੇ ਆਈ ਆ ਵੀ ਇਹਨੂੰ ਖਾਣਾ ਕਿ ਪੀਣਾ, ਕੀ ਕਰਨਾ। ਸੋ ਕਹਿੰਦੇ ਪਹਿਲਾਂ ਇਹਨੂੰ ਤੁਸੀਂ ਚੰਗੀ ਤਰ੍ਹਾਂ ਹਿਲਾਉਣਾ ਹੈ, ਸ਼ੇਕ ਕਰਨਾ ਹੈ, ਠੀਕ ਹੈ। ਉਸ ਤੋਂ ਬਾਅਦ ਫਿਰ ਆਪਾਂ ਉਹਦੇ ਵਿੱਚ ਡਰਾਈ ਫਰੂਟ ਕਰਕੇ ਉਹਨੂੰ ਮਿਕਸ ਕਰਨਾ ਹੈ। ਫਿਰ ਉਹ ਕਹਿੰਦੇ ਵੀ ਜਿਹੜਾ ਦਹੀਂ ਉਹ ਨੀਚੇ ਚਲਿਆ ਜਾਊਗਾ, ਰਬੜੀ ਰੂਬੜੀ ਪਤਾ ਨਹੀਂ ਕੀ ਉਹ ਉੱਪਰ ਹੋ ਜਾਊਗੀ, ਮੱਖਣ ਸਾਈਡ ਤੇ ਹੋ ਜਾਊਗਾ।
ਮਲਾਈ ਉਹ ਸਾਈਡ ਤੇ।
ਫਿਰ ਤੁਸੀਂ ਖਾਣਾ ਨਜ਼ਾਰੇ ਨਾਲ ਬੈਠ ਕੇ। ਸੋ ਇੰਨਾ ਕੁਛ ਤਾਂ ਹੁਣ ਗੱਡੀ ਰੋਕ ਹੀ ਹੋਊਗਾ। ਚੱਲਦੀ ਗੱਡੀ ਤਾਂ ਉੱਪਰੇ ਪਾ ਲਓਗੇ ਇੱਕ ਦੂਜੇ ਦੇ ਮੂੰਹ ਸਿਰੇ ਰੰਗੋਗੇ ਚੱਲਦੀ ਗੱਡੀ ਦਾ ਸ਼ੇਕ ਕਰਦੇ ਹੋਏ।
ਉਹ ਚੌਂਕ ਪਾਰ ਕਰ।
ਤੇ ਚਲੋ, ਇੱਕ ਇੰਦਰਜੀਤ ਨੇ ਮਠਿਆਈ ਲਈ ਆ ਖੋਆ, ਕਹਿੰਦਾ ਆਪਣੇ ਪੰਜਾਬ 'ਚ ਮਿਲਦਾ ਨਹੀਂ ਹੈਗਾ, ਖੋਆ ਲੈ ਲਈਏ। ਹੋ ਹੋ, ਪਤਾ ਨਹੀਂ ਕੀ ਨਾਂ ਲੈਂਦੇ ਸੀ ਮਠਿਆਈ ਦਾ, ਜਾਣੀ ਉਹਨਾਂ ਨੇ ਖਵਾਈ ਸੀ ਸਾਨੂੰ ਅੱਧੀ ਅੱਧੀ। ਮੈਂ ਕਿਹਾ ਮੇਰੇ ਤੋਂ ਤਾਂ ਖਾ ਨਹੀਂ ਹੋਣੀ ਹੈਗੀ, ਤੁਸੀਂ ਖਾਣੀ ਆ ਭਾਈ ਲੈ ਲਓ। ਚਲੋ ਲੈ ਲਿਆ ਸਮਾਨ। ਇਹ ਖਾ ਪਤਾ ਨਹੀਂ ਇਹਨੇ ਲੰਚ ਦਾ ਕਰਤਾ ਖਾਨੀ ਵਿੱਚ ਡਿਨਰ ਡੋਨਰ ਕਰਤਾ ਹੋਊਗਾ। ਚਲ ਦੇਖਦੇ ਆ, ਆਏ ਨਹੀਂ।
ਇਹ ਕੰਮ ਜਿਹਾ।
ਲੈ ਵੀ ਜਿਹੜੀ ਆ ਲੱਸੀ ਲਈ ਸੀਗੀ, ਸਾਰੇ ਰਿੜਕਣ ਲਾਤੇ, ਸਾਰੇ ਰਿੜਕਣ ਲਾਤੇ ਲੱਸੀ।
ਇਹ ਅੱਜ ਪਤਾ ਲੱਗਿਆ ਅਸਲ 'ਚ ਕਿਵੇਂ ਪੀਣੀ ਆ।
ਇਹ ਅੱਜ ਪਤਾ ਲੱਗਿਆ, ਉਧਰ ਤਾਂ ਅਸੀਂ ਪਤਾ ਨਹੀਂ ਕਿਵੇਂ ਖਾ ਲਈ ਬਸ ਇੱਕ ਤਰ੍ਹਾਂ ਦੀ। ਹੁਣ ਅੱਜ ਦੇਖਦੇ ਆ ਕੁਝ ਬਣਦਾ ਕਰਦਾ ਇਹਦਾ।
ਕੀ ਪਤਾ ਹੁੰਦਾ।
ਲਓ ਵੀ ਆਪਾਂ ਚੜ ਗਏ ਮੇਨ ਹਾਈਵੇ ਤੇ। ਬਠਿੰਡੇ ਸ਼ਹਿਰ ਦਾ ਲਾ ਲਿਆ ਮੈਪ। ਮੇਰੇ ਵਾਲਾ ਫੋਨ ਤਾਂ ਮੈਪ ਦੱਸਦਾ ਨਹੀਂ, ਤਾਂ ਮਾਰੂਥਲਾਂ ਚ ਲਈ ਫਿਰਦਾ, ਇਹਨਾਂ ਵਾਲਾ ਦੱਸੀ ਜਾਂਦਾ ਵਾ। ਚਲੋ ਤੁਹਾਡੇ ਵਾਲੇ ਤੇ ਚੱਲ ਵੜਦੇ ਆ, ਮੇਰੇ ਵਾਲੇ ਦਾ ਖਰਾਬ ਅੱਜ, ਤੁਹਾਡੇ ਵਾਲੇ ਤੇ ਬਹਿ ਜਾਂਦੇ ਆ।
Kilometers.
ਦੋ ਵੱਜ ਗਏ ਤੇ ਹੁਣ ਆਪਾਂ ਤਾਂ ਕੁਛ ਨਹੀਂ ਕਹਿੰਦੇ।
ਜਿੱਥੇ ਰੁਕਣਗੇ ਉੱਥੇ ਆਪਾਂ ਰੁਕ ਜਾਂਗੇ, ਆਪਾਂ ਕੁਝ ਨਹੀਂ ਕਹਿੰਦੇ।
ਹਾਂ,
ਆਹ ਦੇਖ ਲੈ, ਕੋਠੀ ਕੱਲੀ ਉਹ ਪਾਈ ਬੈਠੇ ਨੇ, ਦੋ ਮੰਜ਼ਲੀ।
ਇੰਨੀ ਆ ਮੈਨੂੰ।
ਲੈ ਆ ਦੇਖ, ਇੱਧਰ ਦੇਖ ਲੈ ਘਰ। ਹੁਣ ਦੀ ਐਤਕੀ ਘਰ ਜੇ ਦੀਂਦੇ ਨੇ, ਪਿਛਲੀ ਵਾਰ ਇਹੀ ਰਸਤੇ ਆਏ ਸੀ ਆਪਾਂ।
ਆਹ ਦੇਖੋ ਘਰ ਦੇਖ, ਇਹੀ ਆਏ ਸੀ, ਉਹ ਕੋਠੀ ਜੀ ਦੇਖੀ ਸੀ ਮੈਂ।
ਨਹੀਂ ਨਾ, ਹੋਰ ਆ, ਉਹ ਤਾਂ ਕੈਮਰੇ ਲੱਗੇ ਹੋਏ ਆ ਨਾ ਬਾਜੀ, ਜਿੱਥੇ ਤੱਕ ਵੀ ਆਇਆ ਸੀ ਰੋਡ ਤੇ ਕੈਮਰੇ ਲੱਗੇ ਹੋਏ ਸੀ।
ਹਾਂ ਚਲੋ।
ਨਗਰ ਜੀ।
ਲੈ ਵੀ ਆ ਤਾਂ ਪਹਾੜਾਂ ਵਾਲਾ ਰਸਤਾ ਆਇਆ ਆ ਗਿਆ।
ਹੈ।
ਪਹਿਲਾਂ ਤਾਂ ਅਸੀਂ ਇਹ ਰਸਤੇ ਆਏ ਨਹੀਂ ਹੈਗੇ। ਹੁਣ ਸਾਡੇ ਦੋਨੋਂ ਸਾਈਡ ਪਹਾੜ ਹੀ ਪਹਾੜ ਨੇ।
ਦੇਖ ਲੈ ਯਾਰ, ਲਾਈ ਤੇ
ਆ ਦੇਖ
ਇੰਦਰ ਜੀ ਕਹਿੰਦਾ ਤੂੰ ਪਹਾੜ ਪਹਾੜ ਕਰੀ ਜਾਂਦੀ ਸੀ, ਲੈ ਦਿਖਾਤੇ ਤੈਨੂੰ ਪਹਾੜ ਵੀ।
ਸਾਨੂੰ ਜਾਂਦੇ ਹੋਏ ਤਾਂ ਇਹ ਆ ਗਏ ਸੀ, ਹੁਣ ਕਿਹੜੇ ਰਸਤੇ ਆਏ ਪਤਾ ਨਹੀਂ।
ਕਹਿੰਦੇ ਹੁਣ ਜਾ ਕੇ ਮਨਾਲੀ ਦਾ ਨਾਂ ਨਾ ਲਈ। ਹੈ ਇੰਦਰ ਜੀ ਤਾਂ ਨਾ
ਦੋਨੇ ਟ੍ਰਿਪ ਕਰ
ਹੂੰ ਹੂੰ
ਕੰਮ ਨਵੇੜਤਾ ਇਕੱਠਾ ਹੀ।
ਲਈ, ਪਹਾੜ ਵਾਲਾ ਵੀ ਕਰ ਲਿਆ, ਦੂਆ ਵੀ ਕਰ ਲਿਆ ਨਾ, ਇੱਧਰ ਵੀ ਦੇਖੀ ਪਹਾੜ।
ਕਹਿੰਦੇ ਤੂੰ ਕਹਿੰਦੀ ਸੀ ਰਾਜਸਥਾਨ ਦੇਖਣਾ, ਉਹ ਵੀ ਦਿਖਾਤਾ ਤੈਨੂੰ, ਪਹਾੜ ਵੀ ਦਿਖਾਤੇ।
ਹਾਂ, ਦਿਖਾ ਦੇ ਸਾਰੇ ਕੰਮ ਨਿਬੇੜ।
ਆਹ ਦੇ ਪਹਾੜ ਹੀ ਪਹਾੜ ਨੇ ਇੱਧਰ। ਮੈਂ ਵੀ ਇੱਧਰ ਆਪਾਂ ਹੋਟਲ ਲੱਭਦੇ ਸੀ, ਹੋਟਲ ਤਾਂ ਸੀਗਾ ਬਹੁਤ ਵਧੀਆ, ਪਰ ਉੱਥੇ ਬੰਦਾ ਨਹੀਂ ਸੀਗਾ ਰਿਸੈਪਸ਼ਨ ਤੇ ਉਹਨਾਂ ਦੇ, ਬਸ ਆਏ ਮੁੜੇ, ਫੋਨ ਸੱਤ ਹੋਇਆ ਨਹੀਂ ਫਿਰ। ਤੇ ਚਲੋ ਹੁਣ ਵਾਪਸ ਚੱਲਦੇ ਆਂ ਤੇ ਕਿਤੇ ਹੋਰ ਦੇਖਦੇ ਆਂ ਆਪਾਂ ਹੁਣ।
ਆ ਵੀ ਇਹੀ ਚੀਜ਼ ਆ।
ਉਹਦੇ ਜਗ੍ਹਾ ਨਹੀਂ ਮਿਲਦੀ, ਬੱਕਰੀ ਨੂੰ ਰੱਖ ਲਈ, ਗੱਡੀ ਪਹਿਲਾਂ ਹੀ ਫੁੱਲ ਆ।
ਸਹੀ ਗੱਲ ਆ ਵੀ ਬੱਕਰੀ ਲਈ ਫਿਰਾਂਗੇ।
ਹਾਂ,
ਲੈ ਵੀ ਆ ਦੇਖ ਲਓ, ਇੱਧਰ ਹੋਟਲ ਮਿਲ ਰਹੇ ਨੇ। ਤੇ ਹੁਣ ਦੇਖੋ ਕਿੱਥੇ ਲੈਣਗੇ ਹੋਟਲ, ਆਪਾਂ ਤਾਂ ਬੈਠੇ ਆ, ਸਿਰ ਨਹਾਉਣਾ ਬਸ।
ਚੱਲ ਕਿਸੇ ਮੇਰੇ ਵਾਲੇ ਦੀ ਚੱਲ, ਤੇਰੇ ਕੋਲ ਹੀ ਆ।
ਦੇ
ਚਲੋ ਵੀ ਜੇ ਕਿਸੇ ਨੇ ਥਾਰ ਦੀ ਸਫਾਰੀ ਕਰਨੀ ਹੈ ਇੱਧਰ ਆ ਘੁਮਾਉਂਦੇ ਨੇ ਇੱਧਰ।
ਮੈਂ ਨਹੀਂ।
ਆ ਊਂਠ ਦੀ ਊਂਠ ਦੀ ਸਵਾਰੀ ਲੰਘ ਗਈ।
ਊਠਾਂ ਦੀ ਸਵਾਰੀ, ਥਾਰ ਦੀ ਸਵਾਰੀ ਵੀ ਕਰਾਉਂਦੇ ਨੇ ਇੱਥੇ।
ਆ ਦੇਖੋ ਇੱਧਰ
ਅੱਜ ਹੀ ਜੀਪਾਂ ਜੀਆਂ
ਜੀਪਾਂ ਤੇ ਘੁਮਾਉਂਦੇ ਨੇ, ਜੀਪਾਂ ਤੇ ਫੋਟੋਆਂ ਖਿੱਚਦੇ ਨੇ ਉਹ ਦੇਖੋ।
ਰੇਤ ਜੇ ਤੇ ਲੈ ਕੇ ਜਾਂਦੇ ਆ
ਪਰ ਸਾਨੂੰ ਹੋਟਲ ਨਹੀਂ ਮਿਲਿਆ, ਨਹੀਂ ਅਸੀਂ ਜ਼ਰੂਰ ਕਰਦੇ।
ਕਰਦੇ। ਹਾਂ, ਹੁਣ ਤਾਂ ਹੋਟਲ ਨਹੀਂ ਮਿਲਿਆ।
ਚਲੋ ਕੋਈ ਨਹੀਂ।
ਚਲ ਕੋਈ
ਉਹ ਵੀ ਘੁੰਮਦੇ ਘੁਮਾਉਂਦੇ ਆਪਾਂ ਨੂੰ ਤਾਂ ਇੱਥੇ ਸਾਢੇ ਪੰਜ ਹੋ ਗਏ। ਹੁਣ ਪਤਾ ਨਹੀਂ ਹੋਟਲ ਕਿੱਥੇ ਲੈਣਾ। ਹੁਣ ਕਹਿੰਦੇ ਬੀਕਾਨੇਰ ਨੂੰ ਚੱਲਦੇ ਆ। ਚਲੋ ਜੀ ਬੀਕਾਨੇਰ ਨੂੰ ਚੱਲਦੇ ਆ। ਤੇ ਮੈਂ ਇਹਨਾਂ ਨੂੰ ਕਹਿੰਦੀ ਸੀ, ਮੈਂ ਹੁਣ ਉਤਰੀ ਸੀ ਇੱਥੇ ਪੈਟਰੋਲ ਪੰਪ ਤੇ, ਤੇ ਇੱਕ ਤਾਂ ਬਾਹਰ ਬਹੁਤ ਗਰਮੀ ਆ ਵੀ ਸੇਕ ਮਾਰਦਾ ਇੱਥੇ ਫੀਲ ਹੋ ਰਿਹਾ। ਮੈਂ ਕਿਹਾ ਵੀ ਮੈਨੂੰ ਤਾਂ ਅਗਲਾ ਐਂ ਕਹਿੰਦਾ ਵੀ ਇਹਨੂੰ ਹਸਪਤਾਲ ਚੋਂ ਛੁੱਟੀ ਦਵਾ ਕੇ ਲੈ ਕੇ ਆਏ ਨੇ, ਕਿਉਂਕਿ ਮੈਂ ਬੈਠੀ ਬੈਠੀ ਨੇ ਸਿਰ 'ਚ ਲਗਾ ਲਿਆ ਆਇਲ, ਕਿਉਂਕਿ ਮੈਨੂੰ ਇਹ ਸੀ ਵੀ ਚਲੋ ਘੰਟੇ 'ਚ ਹੋਟਲ 'ਚ ਪਹੁੰਚ ਜਾਣਾ, ਜਾ ਕੇ ਹੈੱਡ ਵਾਸ਼ ਕਰਦੇ ਆ। ਆਇਲ ਦੀ ਚੰਪੀ ਕਰ ਲਈ हमने बैठे बैठे। अब चंपी ऐसी होगी कि जे पता नहीं कब रोकेंगे हमें और कब हम हेड वॉश करेंगे। ਆਜੋ ਪੰਜਾਬੀ ਤੇ ਹੁਣ। ਚਲੋ ਦੇਖਦੇ ਆ ਭਾਈ ਕਦੋਂ ਰੋਕਦੇ ਨੇ ਇਹ, ਕਿੱਥੇ ਰੋਕਦੇ ਨੇ। ਬੈਠੇ ਆ ਆਪਾਂ ਤਾਂ ਟਿਕੇ ਟਕਾਏ, ਤੇਲ ਫੂਕਦੇ ਫਿਰੀ ਜਾਂਦੇ ਨੇ। ਚਲੋ ਫਿਰ ਜਿੱਧਰ ਨੂੰ ਚੱਲਦੇ ਨੇ ਚਲੋ। ਵੀ ਮੇਰਾ ਤਾਂ ਜੀ ਕਰਦਾ ਮੈਂ ਬਾਹਰ ਤੁਹਾਨੂੰ ਦਿਖਾਈ ਹੋ ਜਾਵਾਂ, ਰਾਜਸਥਾਨ ਦਿਖਾਈ ਹੋ ਜਾਵਾਂ, ਪਰ ਬਾਹਰ ਨਿਕਲ ਕੇ ਜੀ ਕਰਦਾ ਵੀ ਅੰਦਰੇ ਬੈਠ ਜਾਵਾਂ, ਅੰਦਰੇ ਬੈਠ ਜਾਵਾਂ।
ਰੋਟੀ ਨਹੀਂ ਖਾਧੀ ਸਵੇਰ ਦੇ ਨੇ। ਬੰਦੇ ਦੇਖੋ ਕਿਵੇਂ ਨਮਕੀਨ ਤੇ ਟੁੱਟੇ ਪਏ ਨੇ। ਇਹ ਸਵਾਦ ਨਹੀਂ ਲੱਗਦਾ ਸੀ ਪਹਿਲਾਂ ਇਹਨਾਂ ਨੂੰ, ਪਹਿਲਾਂ ਕਹਿੰਦੇ ਪਕੌੜੀਆਂ ਹੀ ਨੇ, ਏਦਾਂ ਕੱਲੀ ਉਹ ਪੈਕਟ ਲਈ ਬੈਠੀ ਆ।
ਹੁਣ ਮੁੱਕ ਜਾਣਗੇ। ਉਹਨਾਂ ਰਿਜੈਕਟ ਕਰਦਾ, ਕਹਿੰਦੇ ਮਿੱਠਾ ਜਿਹਾ ਮੈਂ ਬੜਾ, ਹੁਣ ਤਾਂ ਸਾਰਾ ਜਾਊ ਅੰਦਰ।
ਹੁਣ ਤਾਂ ਸਭ ਜਾਊ ਅੰਦਰ। ਪਾਣੀ ਕਹਿੰਦੇ ਜਿੰਨੇ ਦਿਨਾਂ ਦਾ ਪਿਆ ਉਹੀ ਦੇ ਦੋ ਹੁਣ ਤਾਂ। ਇਹ ਹਾਲਾਤ ਹੋਏ ਪਏ ਨੇ ਹੁਣ, ਪਰ ਮੈਨੂੰ ਰੋਟੀ ਦੀ ਭੁੱਖ ਲੱਗੀ ਆ। ਆਹ ਦੇਖੋ ਦੂਰ ਦੂਰ ਤੱਕ ਮਤਲਬ ਕੁਝ ਦੇਖਣ ਨੂੰ ਹੈ ਹੀ ਨਹੀਂ, ਕੀ ਦੇਖੇ ਬੰਦਾ। ਘਰ ਦੇ ਟਾਵੇਂ ਟੱਲੇ ਜਿਹੇ ਨੇ, ਉਹ ਵੀ ਪੱਥਰਾਂ ਨੂੰ ਨਾ ਸੀਮੈਂਟ ਨਾਲ ਜੋੜ ਜੋੜ ਕੇ ਘਰ ਬਣਾਏ ਹੋਏ ਨੇ ਨਾ, ਪ੍ਰੋਪਰ ਇੱਟ ਜੀ ਨਹੀਂ ਹੈਗੀ ਕੋਈ ਸਾਈਜ਼ ਆ। ਤੇ ਲੈ ਸਾਰੇ ਰੋਡ, ਪਰ ਰੋਡ ਬੜੇ ਵਧੀਆ ਨੇ ਜਿਹੜੇ ਵੀ ਹੈਗੇ ਨੇ ਇੱਧਰ ਹਨਾ, ਰੋਡਾਂ ਦੀ ਐਂਡ ਗੱਲਬਾਤ ਆ। ਲਓ ਵੀ ਰੋਡ ਦੇਖੋ ਤੁਸੀਂ। ਆਓ ਯਾਰ ਪਰੇ ਕਰਦੇ ਗਿੱਲ ਜਿਹਾ, ਇਹਨੂੰ ਲਾ ਕੇ ਰੱਖ ਦੇ ਓਏ। ਲੈ ਬਾਹਰ ਨਾਲੋਂ ਘੱਟ ਨੇ ਰੋਡ, ਬੜੇ ਵਧੀਆ ਨੇ ਉਰੇ, ਬਸ ਹੋਰ ਗੱਲਾਂ ਦੀਆਂ ਗੱਲਾਂ। ਜੀ ਆਪਾਂ ਬੀਕਾਨੇਰ ਚੱਲੇ ਸੀ, ਬਟ ਰਸਤੇ ਦੇ ਵਿੱਚ ਹੀ ਆਪਾਂ ਹੋਟਲ ਲੈ ਲਿਆ ਤੇ ਆਪਾਂ ਦੋ ਲਏ ਨੇ ਰੂਮ। ਪਹਿਲਾ ਰੂਮ ਚੈੱਕ ਕਰੋ, ਇਹ ਹੈਗਾ ਫਸਟ ਰੂਮ ਜੋ ਆਪਾਂ ਲਿਆ। ਸੋ ਇਹ ਵਾਲਾ ਰੂਮ, ਸੀਨਰੀਆਂ ਜਿਹੀਆਂ ਬੜੀਆਂ ਸੋਹਣੀਆਂ ਲਾਉਂਦੇ ਹੁੰਦੇ ਨੇ। ਸੋ ਇਹ ਹੈਗਾ ਆਪਣਾ ਫਸਟ ਰੂਮ। ਲਓ ਜੀ ਇਹ ਰੂਮ ਹੈ ਇੱਕ ਆਪਣੇ ਕੋਲ, ਠੀਕ ਆ। ਇਹ ਆਪਾਂ ਇੰਦਰਜੀਤ ਉਹਨਾਂ ਨੂੰ ਦੇਤਾ ਤੇ ਇੱਧਰ ਵਾਸ਼ਰੂਮ ਆ। ਹਜੇ ਤੱਕ ਮੈਂ ਫਸਟ ਟਾਈਮ ਮੈਂ ਓਪਨ ਕਰਕੇ ਦੇਖ ਰਹੀ ਹਾਂ, ਵਾਸ਼ਰੂਮ ਆ ਸਾਰਾ, ਕਪਬੋਰਡ ਬਣੇ ਹੋਇਆ। ਤੇ ਦੋ ਸੌ ਚਾਰ ਇੰਦਰਜੀਤ ਉਹਨਾਂ ਦਾ, ਤੇ ਆਪਣਾ ਹੈਗਾ ਇਹ ਵਾਲਾ। ਗੁਰਪ੍ਰੀਤ ਫਿਰਦੀ ਆ ਪਹਿਲਾਂ ਪਾਉਂਦੀ। ਆਪਣਾ ਹੈਗਾ ਇਹ ਵਾਲਾ। ਗੁਰਪ੍ਰੀਤ ਕਹਿੰਦੀ ਆਪਾਂ ਨੂੰ ਸੜਕ ਦਿਖ ਜੂਗੀ, ਆਹ ਲੈ ਲੈਂਦੇ ਆਪਾਂ, ਜਿਵੇਂ ਅਸੀਂ ਰਾਤ ਨੂੰ ਸੜਕ ਦੇਖਣੀ ਹੁੰਦੀ ਹੈ।
ਸੜਕ ਹੀ ਦੇਖਣੀ ਆ। ਉਹਨਾਂ ਦੇ ਵੀ ਸੋਫਾ ਜਿਹਾ ਲੱਗਿਆ ਹੋਇਆ।
ਇਹ ਰੋਡ ਤੇ ਕਿੰਨਾ ਤੇ ਹਾਏ ਕਰਦੇ ਜਿਵੇਂ ਆਪਾਂ ਪੱਕੇ ਰਹਿਣਾ ਹੁੰਦਾ ਆ। ਸਾਨੂੰ ਸੋਫਾ ਮਿਲਿਆ, ਅਸੀਂ ਆਹ ਲੈ ਲਿਆ ਰੂਮ ਭਾਈ, ਤੁਹਾਨੂੰ ਉਹ ਦੇਤਾ, ਆਪਾਂ ਲੈ ਲਿਆ ਇਹ ਰੂਮ। ਲਓ ਵੀ ਸਾਡੇ ਕਮਰੇ ਦਾ ਬਾਥਰੂਮ ਰਹਿ ਗਿਆ ਸੀਗਾ, ਮੈਂ ਕਿਹਾ ਇਹ ਵੀ ਦਿਖਾ ਦੇਵਾਂ ਤੁਹਾਨੂੰ ਹੁਣ। ਸੋ ਇਹ ਹੈਗਾ ਸਾਡੇ ਰੂਮ ਦਾ ਬਾਥਰੂਮ, ਸੋਹਣਾ ਉਹਨਾਂ ਨਾਲ। ਅਸੀਂ ਤਾਂ ਆਏ ਆ ਜਿਵੇਂ ਪੱਕਾ ਹੀ ਰਹਿਣਾ ਹੁੰਦਾ ਉਰੇ। ਬਹੁਤ ਸੋਹਣਾ ਸ਼ੀਸ਼ਾ ਲੱਗਿਆ ਹੋਇਆ, ਇਹ ਸ਼ੈਂਕ
ਆਪਾਂ ਜੁੱਤੀ ਵਾਲਾ ਹੁਣ ਕੱਢ ਕੇ ਲੈ ਜਾਂਦਾ, ਚੱਪਲ ਵਾਲਾ ਬੈਗ ਤਾਂ ਨਹੀਂ।
ਗੀਜ਼ਰ ਵਗੈਰਾ ਕਿਆ। ਹਾਂ ਨਹੀਂ ਚਲੋ ਚਲੋ ਜੀ ਹੁਣ ਫਟਾਫਟ ਫਰੈਸ਼ ਅਪ ਹੋ ਕੇ ਫੇਰ ਮਿਲਦੇ ਆ ਆਪਾਂ ਤੁਹਾਨੂੰ।
ਚਲ ਕੋਈ ਗੱਲ। ਆ ਮਠਿਆਈ ਫੜਾਇਆ।
ਤੇ ਮੈਨੂੰ ਤਾਂ ਬਹੁਤ ਭੁੱਖ ਲੱਗੀ ਅੱਜ, ਸਵੇਰ ਦੀ ਅਸੀਂ ਰੋਟੀ ਨਹੀਂ ਖਾਧੀ, ਸਿਰਫ ਸੈਂਡਵਿਚ ਖਾਧਾ ਤੇ ਕੱਪੜੇ ਬਾਕੀ ਹੋਰ ਲੱਲਾ ਬੱਬਾ ਜਿਹਾ।
ਹਾਏ, ਪਹਿਲਾਂ ਪਾਣੀ।
ਮੇਰੇ ਕੋਲ ਤਾਂ ਇਹ ਟੇਚੀ ਟੇਚੀ ਤਾਂ ਤੁਹਾਡੇ ਕੋਲ। ਸੋ ਚਲੋ ਮਿਲਦੇ ਆ ਫਿਰ ਡਿਨਰ ਕਰਨ ਤੋਂ ਬਾਅਦ। ਹੁਣ ਨਹੀਂ ਡਿਨਰ ਲਈ ਮਿਲਾਂਗੇ, ਅੱਜ ਕੀ ਕਰਨਾ ਡਿਨਰ ਆਪਾਂ। ਲਓ ਜੀ ਆਪਾਂ ਹੋ ਗਏ ਫਰੈਸ਼ ਅਪ ਜੇ, ਤੇ ਮੇਰਾ ਤਾਂ ਹੈੱਡ ਵਾਸ਼ ਹੋਇਆ। ਇੱਧਰ ਆ ਕੇ ਦੋ ਤਿੰਨ ਦਿਨ ਡਸਟ ਪੈ ਕੇ ਮੇਰੇ ਤਾਂ ਹੇਅਰ ਫਾਲ ਅੱਜ ਬਹੁਤ ਜ਼ਿਆਦਾ ਹੋਇਆ। ਜਾ ਕੇ ਟਰੀਟਮੈਂਟ ਆਪਣਾ ਚਾਲੂ ਕਰਦੇ ਆ ਆਪਾਂ। ਚਲੋ ਵੀ ਚੱਲੀਏ, ਚਾਬੀ ਕੱਢੋ ਆ ਫੜੀ, ਮੈਂ ਕੱਢਾਂ। ਸੋ ਹੁਣ ਆਪਾਂ ਕਰਕੇ ਗਏ ਡਿਨਰ, ਫਿਰ ਮਿਲਦੇ ਆ, ਦੇਖਦੇ ਆ ਡਿਨਰ ਦੇ ਵਿੱਚ ਕੀ ਕਰਨਾ। ਉਹ ਵੀ ਨੀਚੇ ਆ ਕੇ ਡੇਲੀ ਵਾਲੀ ਕਸ਼ਮਕਸ਼ ਚੱਲਦੀ ਹੋਈ ਵੀ ਕੀ ਕਰਨਾ, ਰੋਟੀ ਖਾਣੀ ਆ, ਹੋਰ ਤਾਂ ਕੁਝ ਨਹੀਂ ਕਰਨਾ ਆਪਾਂ।
ਕੀ ਕਰਨਾ?
ਮੰਗਾਓ ਕੀ ਮੰਗਾਉਂਦੇ ਹੋ, ਕੀ ਖਾਣਾ?
ਜੋ ਖਾ ਦੋਗੇ।
ਲਓ ਜੀ, ਡਿਨਰ ਕਰਨ ਤੋਂ ਬਾਅਦ ਆਪਾਂ ਆ ਗਏ ਸੀ ਰੂਮ ਦੇ ਵਿੱਚ। ਭੁੱਖ ਇੰਨੀ ਲੱਗੀ ਹੋਈ ਸੀ ਕਿ ਡਿਨਰ ਦੀ ਕਲਿੱਪ ਹੀ ਨਹੀਂ ਲਈ ਹੈਗੀ, ਬਸ ਫਟਾਫਟ ਜਿੱਦਾਂ ਹੀ ਡਿਨਰ ਆਇਆ ਤੇ ਆਪਾਂ ਫਟਾਫਟ ਫਿਨਿਸ਼ ਕਰਤਾ।
ਇਹ ਲੈ ਕੇ ਜਾਣੀ ਪੈਣੀ ਹੈ।
ਤੇ ਰੂਮ ਦੇ ਵਿੱਚ ਆਇਆਂ ਨੂੰ ਤਾਂ ਹੋ ਗਿਆ ਘੰਟਾ ਸਾਰਾ।
ਹਮ, ਮੈਂ ਵੀ ਗਈ ਸੀ ਉਹਦੇ ਕੋਲ।
ਹੈ
ਇੱਕ ਥਰਮੋਸ ਜੀ ਇਹਨਾਂ ਨੂੰ ਦੇ ਦੇਣਾ, ਇੱਕ ਆਪਣੀ ਰੱਖ ਲਓ।
ਆ ਸਾਰੇ ਲੈ ਜਾਓ।
ਪਾਈ ਦੇ ਤੂੰ ਬਸ।
ਹਾਂ
ਤੇ ਔਰ ਫਿਰ ਹੁਣ ਅਸੀਂ ਮੰਗਵਾਈ ਆ ਕੌਫੀ। ਟਾਈਮ ਹੋ ਗਿਆ ਸਾਢੇ ਨੌ ਦਾ ਤੇ ਅਸੀਂ ਕੌਫੀ ਮੰਗਵਾਈ ਆ ਕਾਫੀ ਦਿਨਾਂ ਬਾਅਦ। ਹੁਣ ਚਾਹ ਕੌਫੀ ਜੀ ਇੱਧਰ ਸਟਾਰਟ ਹੋਈ ਆ, ਉੱਧਰ ਤਾਂ ਵੀ ਇਦਾਂ ਦਾ ਕੁਝ ਮਿਲਿਆ ਹੀ ਨਹੀਂ ਹੈਗਾ। ਤੇ ਨੈਕਸਟ ਟਾਈਮ ਮਤਲਬ ਜੇ ਅਗਰ ਤੁਸੀਂ ਮਤਲਬ ਜਾਣਾ ਪੈਂਦਾ ਹੈ Surat ਵੱਲ ਸਾਈਡ, ਗੁਜਰਾਤ ਸਾਈਡ, ਉੱਧਰ ਚਾਹ ਬਹੁਤ ਘੱਟ ਪੀਂਦੇ ਆ ਲੋਕ, ਤਾਂ ਆਪਦੀ ਇੰਸਟੈਂਟ ਟੀ ਆ ਜਿਹੜੀ ਉਹ ਲੈ ਕੇ ਜਾਓ, ਜੋ ਕਿ ਮੈਂ ਲਈ ਸੀ, ਮੈਂ ਘਰ ਹੀ ਭੁੱਲ ਆਈ ਉਹਨੂੰ।
ਹਾਂ,
ਮੇਰੇ ਵਾਲਾ ਕੰਮ ਨਾ ਕਰਿਓ। ਸੋ ਇੱਕ ਤੁਹਾਨੂੰ ਹੋਰ ਦੱਸਦੀ ਹਾਂ, ਅਸੀਂ ਜਿੱਥੇ ਰੁਕੇ ਆ ਬੀਕਾਨੇਰ ਦੇ ਨੀਅਰ ਆ, ਬਿਲਕੁਲ ਕੋਲ ਆ, ਵਿੱਚੇ ਆ ਬੀਕਾਨੇਰ ਦੇ, ਤੇ ਜਿਵੇਂ ਆਪਾਂ ਲੁਧਿਆਣਾ ਸ਼ਹਿਰ ਆ ਇੱਥੇ। ਮਤਲਬ ਅਸੀਂ ਜਦੋਂ ਪਾਣੀ ਦੀ ਟੈਪ ਖੋਲੀ ਹਨਾ, ਤੇ ਉਹ ਇੰਨਾ ਗਰਮ ਪਾਣੀ, ਅਸੀਂ ਕਿਹਾ ਵੀ ਸ਼ਾਇਦ ਗੀਜ਼ਰ ਚੱਲਦਾ ਆ ਹਨਾ। ਫਿਰ ਸਾਰਾ ਕੁਝ ਚੈੱਕ ਚੁੱਕ ਜਿਹਾ ਕੀਤਾ, ਬਿਲਕੁਲ ਮਤਲਬ ਕੁਝ ਨਹੀਂ। ਤੇ ਏਸੀ ਵੀ ਨਾ ਕੂਲਿੰਗ ਕਰੇ। ਹੁਣ ਅਸੀਂ ਬੁਲਾਇਆ ਸੀ ਰੂਮ ਵਾਲਿਆਂ ਨੂੰ, ਹੋਟਲ ਵਾਲਿਆਂ ਨੂੰ ਕਿ ਤੁਹਾਡਾ ਏਸੀ ਕੂਲਿੰਗ ਨਹੀਂ ਕਰਦਾ। ਫਿਰ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਪਾਣੀ ਵੀ ਬਹੁਤ ਗਰਮ ਆ। ਉਹ ਕਹਿੰਦੇ ਵੀ ਇੱਥੇ ਜਿਹੜਾ ਟੈਂਪਰੇਚਰ ਆ ਉਹ ਪੰਜਾਹ ਡਿਗਰੀ ਰਹਿੰਦਾ ਆ, ਤਾਂ ਕਰਕੇ ਤੁਹਾਨੂੰ ਥੋੜੀ ਗਰਮੀ ਲੱਗ ਰਹੀ ਆ, ਤੇ ਪਾਣੀ ਇਦਾਂ ਦਾ ਹੀ ਰਹਿੰਦਾ। ਪਾਣੀ ਇਦਾਂ ਸੀ ਜਿਵੇਂ ਗੀਜ਼ਰ ਦੇ ਵਿੱਚ ਹੁੰਦਾ ਗੀਜ਼ਰ।
ਕਾਫੀ ਜ਼ਿਆਦਾ ਕਿਉਂ ਦੇ ਦਿੰਦੀ ਹੋ?
ਸਹੀ ਹੈ। ਤੇ ਪਾਣੀ ਇਦਾਂ ਰਹਿੰਦਾ ਜਿਵੇਂ ਗੀਜ਼ਰ ਵਾਲੇ ਪਾਣੀ ਨਾਲ ਨਹਾਉਂਦੇ ਆ। ਸੋ ਗਰਮ ਜਿਹੇ ਪਾਣੀ ਨਾਲ ਨਹਾਤੇ ਬਸ। ਤੇ ਏਸੀ ਚਲੋ ਹੁਣ ਥੋੜਾ ਸੈੱਟ ਹੋ ਗਿਆ ਕੰਮ।
ਲਓ ਜੀ, ਟਾਈਮ ਹੋ ਗਿਆ ਸਾਢੇ।
ਲਓ ਵੀ ਕਾਫੀ ਆਪਣੀ ਆ ਗਈ। ਦੋ ਥਰਮੋਸ਼ਾਂ ਆਈਆਂ ਨੇ ਸਾਨੂੰ ਦੋ ਜਾਣੀਆਂ ਨੂੰ, ਕਹਿੰਦੇ ਭੁੱਖੀਆਂ ਫਿਰਦੀਆਂ ਨੇ ਇੰਨੇ ਦਿਨਾਂ ਦੀਆਂ ਕਾਫੀ ਚਾਹ ਵੀ ਨਾ।
ਕਾਫੀ ਹਜੇ ਹੋਰ ਵੀ ਹੈਗੀ ਆ।
ਤੇ ਨਹੀਂ ਵੀ ਇੱਕ ਥਰਮੋਸ਼ ਉਧਰ ਚਲੀ ਗਈ, ਇੰਦਰ ਜੀ ਪਵਾ ਕੇ ਲੈ ਗਏ ਆਪਦੀ।
ਇਹਦੇ ਇਹਦੇ ਵਿੱਚ
ਤੇ ਨਾਲ ਅਸੀਂ ਦੇਖ ਰਹੇ ਹਾਂ ਕ੍ਰਾਈਮ ਪੈਟਰੋਲ। ਚਲੋ ਜਾਨੂੰ ਸਾਡਾ ਕ੍ਰਾਈਮ ਪੈਟਰੋਲ ਵੀ ਫਿਨਿਸ਼ ਹੋ ਜਾਊਗਾ।
ਇਹਦੇ ਵਿੱਚ ਹੋਰ ਰੁਪਿੰਦਰਾ, ਤੇਰੇ ਵੱਡਾ ਉਧਰ ਰੱਖ ਦੇ।
ਇੱਕ ਘੰਟਾ ਡੇਢ ਘੰਟੇ ਦਾ ਪਿਆ ਹਜੇ।
ਕਾਫੀ ਮਿੱਠੀ ਹੈ,
ਕਾਫੀ ਬੜੀ ਮਿੱਠੀ ਆ ਹੈ। ਚਲੋ ਵੀ ਕਾਫੀ ਮਿਲ ਨਾ ਕਾਫੀ ਮਿਲ ਕੇ ਪੀਨੇ ਆ, ਕਾਫੀ ਪੀ ਕੇ ਪਤਾ ਨਹੀਂ ਵੀ ਇੱਧਰ ਆ ਕੇ ਕੀ ਹੋਇਆ ਪਿਆ।
ਮਿੱਟੀ ਲੈਣੀ।
ਮੇਰੇ ਤਾਂ ਤਾਲੂਏ ਦੇ ਵਿੱਚ ਜਗ੍ਹਾ ਨਹੀਂ, ਧੁੱਪ ਪੈ ਪੈ ਕੇ ਤਾਲੂਏ ਦੇ ਵਿੱਚ ਧੁੱਪ ਪੈ ਪੈ ਕੇ ਕਮਲ ਹੋਇਆ ਪਿਆ, ਦਿਮਾਗ ਨੂੰ ਚੜਿਆ ਪਿਆ।
ਭਾਜੀ ਨੂੰ ਦੱਸਣਾ ਸੀ।
ਸੋ ਚਲੋ ਜੀ ਮਿਲਦੇ ਆ। ਹਾਏ ਹਾਏ, ਕਾਫੀ ਪੀ ਕੇ। ਸੋ ਗੁਰਪ੍ਰੀਤ ਜਿਹੜੀ ਗੱਲ ਤੇ ਹੱਸ ਰਹੀ ਆ, ਸਾਡੇ ਨਾਲ ਥੋੜੀ ਜਿਹੀ ਇੱਕ ਕਲੋਲ ਜੀ ਹੋ ਗਈ ਸੀ, ਉਹ ਗੱਲ ਤੇ ਹੱਸ ਰਹੇ ਆ। ਤੇ ਚਲੋ ਪਹਿਲਾਂ ਕਾਫੀ ਪੀ ਲਈਏ, ਫਿਰ ਐਂਡ ਕਰਦੇ ਆਂ।
ਇਹਨੂੰ ਰੱਖ ਦੇ, ਹੋਰ ਨਾ ਕਲੋਲ ਹੋ ਜਾਵੇ।
ਵੀ ਕਾਫੀ ਆਪਾਂ ਪੀ ਲਈ, ਮੈਂ ਤਾਂ ਦੋ ਕੱਪ ਪੀ ਗਈ ਭਾਈ, ਇੰਨੇ ਦਿਨਾਂ ਬਾਅਦ ਚਾਹ ਕਾਫੀ ਦੇਖਣ ਨੂੰ ਮਿਲੀ। ਸੋ ਚਲੋ ਜੀ ਫਿਰ ਆਪਾਂ ਮਿਲਦੇ ਹਾਂ ਕੱਲ ਦੀ ਵੀਡੀਓ ਵਿੱਚ। ਤੇ ਹੁਣ ਬਹੁਤ ਜ਼ਿਆਦਾ ਨੀਂਦ ਆ ਰਹੀ ਹੈ, ਹੁਣ ਸੌਈਏ, ਕੱਲ ਆਰਾਮ ਦੇ ਨਾਲ ਉੱਠਾਂਗੇ। ਆਪਣੀ ਬਾਟ ਤਕਰੀਬਨ ਹਜੇ ਦਸ ਘੰਟੇ ਦੀ ਹੋਰ ਦਿਖਾ ਰਿਹਾ ਗੂਗਲ ਮੈਪ, ਤੇ ਲੱਗ ਜਾਣੇ ਸਾਨੂੰ ਇੰਨੇ ਕੁ ਟਾਈਮ ਤਾਂ ਹਨਾ।
ਰਸਤੇ ਵਿੱਚ ਥੋੜ੍ਹਾ ਜਿਹਾ ਕੰਮ ਉਲਝਿਆ ਵੀ ਆਪਾਂ ਨੂੰ, ਉਹ ਵੀ ਕਰਨਾ ਆਪਾਂ। ਸੋ ਚਲੋ ਜੀ, ਮਿਲਦੇ ਆ ਫਿਰ ਕੱਲ੍ਹ ਦੀ ਵੀਡੀਓ ਦੇ ਵਿੱਚ ਤੇ ਕਰਾਂਗੇ ਫਿਰ ਗੱਲਾਂ ਬਾਤਾਂ, ਤੇ ਬਣੇ ਰਹੋ ਜਦ ਤੱਕ ਸਾਡੇ ਚੈਨਲ ਤੇ। ਸੋ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਤੇ ਸਾਡੇ ਇੰਸਟਾਗ੍ਰਾਮ ਆਈਡੀ ਨੂੰ ਜ਼ਰੂਰ ਫੋਲੋ ਕਰ ਲਿਓ, ਕਿਉਂਕਿ ਨਿਊ ਨਿਊ ਕਲੈਕਸ਼ਨ ਜਿੰਨੀ ਆਪਾਂ Surat ਤੋਂ ਬਾਈ ਕੀਤੀ ਹੈ, ਸਾਰੇ ਤੁਹਾਨੂੰ Instagram I D world of fashion ਤੇ ਦੇਖਣ ਨੂੰ ਮਿਲੂਗੀ। ਸੋ ਉਹਨੂੰ ਫੋਲੋ ਜ਼ਰੂਰ ਕਰ ਲੈਣਾ। Thank you.